SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਹੈ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਸਿਆਣੇ ਕਹਿੰਦੇ ਨੇ ਕਿ ਲੋੜੋਂ ਵੱਧ ਕਦੇ ਵੀ ਕਿਸੇ ਇਨਸਾਨ ਨੂੰ ਨਹੀਂ ਬੋਲਣਾ ਚਾਹੀਦਾ, ਨਹੀਂ ਤਾਂ ਕਈ ਵਾਰ ਬਹੁਤ ਵੱਡਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈਂਦਾ ਹੈ ਤੇ ਇਹੀ ਹੋ ਰਿਹਾ ਹੁਣ ਕੰਗਣਾ ਰਣੌਤ ਦੇ ਨਾਲ। ਕਹਿੰਦੇ ਕਿ ਹੁਣ ਚਾਹੇ ਜੋ ਮਰਜ਼ੀ ਹੋ ਜਾਏ, ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋਣਾ ਪਊਗਾ।
ਬਿਲਕੁਲ ਜੀ, ਦੇਖੋ 2021 ਦਾ ਇਹ ਮਾਮਲਾ ਜਿਹਦੇ ਨਾਲ ਸੰਬੰਧਿਤ ਲਗਾਤਾਰ ਖਬਰਾਂ ਆ ਰਹੀਆਂ। ਉਦੋਂ ਕਿਸਾਨ ਅੰਦੋਲਨ ਚੱਲਦਾ ਸੀ ਤੇ ਕੰਗਣਾ ਰਣੌਤ ਦੇ ਵੱਲੋਂ ਇਹ ਗੱਲ ਕਹੀ ਗਈ ਸੀ, ਵੈਸੇ ਤਾਂ ਬੜਿਆਂ ਬਾਰੇ ਬੜੀਆਂ ਗੱਲਾਂ ਕਹੀਆਂ ਸੀ ਉਹਨੇ, ਪਰ ਉਹਨੇ ਇੱਕ ਦਿਨ ਇਹ ਵੀ ਗੱਲ ਕਹੀ ਸੀ, ਟਵੀਟ ਕੀਤਾ ਸੀ ਉਹਨੇ ਕਿ 100-100 ਰੁਪਏ ਦੇ ਵਿੱਚ ਵਿਕਣ ਵਾਲੀਆਂ ਔਰਤਾਂ ਅੰਦੋਲਨਾਂ ਦੇ ਵਿੱਚ ਜਾ ਕੇ ਬਹਿ ਜਾਂਦੀਆਂ। ਉਹਦੇ ਵਿੱਚ ਬੇਬੇ ਮਹਿੰਦਰ ਕੌਰ ਦੀ ਫੋਟੋ ਵੀ ਸੀ। ਉਹ ਬੇਬੇ ਮਹਿੰਦਰ ਕੌਰ ਜਿਹੜੀ ਕਿ ਬਹਾਦਰਗੜ੍ਹ ਜੰਡੀਆਂ ਪਿੰਡ ਦੀ ਵਾਸੀ ਆ, ਤੇ ਉਹ ਬੇਬੇ ਮਹਿੰਦਰ ਕੌਰ ਜਿਹਦੇ ਇਸ ਤਰੀਕੇ ਨਾਲ ਫੋਟੋ ਨਸ਼ਰ ਕਰਨ ਦੇ ਉੱਤੇ ਕੰਗਣਾ ਦੇ ਖਿਲਾਫ ਰੋਸ ਦੀ ਲਹਿਰ Punjab ਦੇ ਵਿੱਚ ਹੋਰ ਤੇਜ਼ ਦੌੜੀ ਸੀ। ਸੋ ਉਸ ਤੋਂ ਬਾਅਦ ਇਸ ਪਰਿਵਾਰ ਨੇ, ਕੰਗਣਾ ਦੇ ਪਰਿਵਾਰ ਨੇ ਤੇ ਬੜਾ ਕੁਝ ਕਿਹਾ ਜੀ ਕਿ ਸਾਡਾ ਤਾਂ ਕਹਿਣ ਦਾ ਮਤਲਬ ਇਹ ਨਹੀਂ ਸੀ, ਕੰਗਣਾ ਨੇ ਇਹ ਗੱਲ ਕਹੀ, ਸਾਡੇ ਕਹਿਣ ਦਾ ਅਰਥ ਇਹ ਨਹੀਂ ਸੀਗਾ। ਉਹਨੇ ਪਿਛਲੇ ਦਿਨੀਂ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਜਿਹੜਾ ਬੇਬੇ ਦੇ ਵੱਲੋਂ ਕੇਸ ਪਾਇਆ ਗਿਆ ਬਠਿੰਡੇ ਦੀ ਅਦਾਲਤ ਦੇ ਵਿੱਚ, ਇਹ ਰੱਦ ਕੀਤਾ ਜਾਵੇ, ਕਿਉਂਕਿ ਮੈਂ ਤਾਂ ਰੀਟਵੀਟ ਕੀਤਾ ਸੀਗਾ, ਮੈਂ ਕੋਈ ਟਵੀਟ ਨਹੀਂ ਕੀਤਾ, ਮੈਂ ਰੀਟਵੀਟ ਕੀਤਾ। ਤੇ ਅਦਾਲਤ ਨੇ ਗੱਲ ਕਹੀ ਸੀ ਤੁਸੀਂ ਇਕੱਲਾ ਰੀਟਵੀਟ ਨਹੀਂ ਕੀਤਾ, ਤੁਸੀਂ ਨਾਲ ਮਸਾਲਾ ਵੀ ਜੋੜਿਆ, ਇਸ ਕਰਕੇ ਕੰਗਣਾ ਦੀ ਕੇਸ ਖਾਰਜ ਕਰ ਦਿੱਤਾ ਜਾਵੇ। ਇਹ ਅਰਜ਼ੀ ਹੀ ਅਦਾਲਤ ਨੇ ਰੱਦ ਕਰਤੀ ਸੀ। ਮਤਲਬ ਇਹ ਜੀ ਕਿ ਬਠਿੰਡੇ ਦੇ ਵਿੱਚ ਹੁਣ ਇਹ ਕੇਸ ਚੱਲਦਾ ਤੇ ਇਹ ਚੱਲੀ ਜਾਣਾ। ਤੇ 29 ਤਰੀਕ ਆ, ਯਾਨੀ ਕਿ 29 ਸਤੰਬਰ ਪਾਈ ਗਈ ਆ ਹੁਣ ਅਗਲੀ 29 ਤਰੀਕ ਨੂੰ ਪੇਸ਼ੀ ਦੇ ਉੱਤੇ ਇਹ ਗੱਲ ਕਹੀ ਗਈ ਅਦਾਲਤ ਦੇ ਵੱਲੋਂ ਕੰਗਣਾ ਰਣੌਤ ਵੀ ਲਾਜ਼ਮੀ ਤੌਰ ਦੇ ਉੱਤੇ ਪੇਸ਼ ਹੋਵੇ ਅਦਾਲਤ ਦੇ ਵਿੱਚ ਆ ਕੇ, ਤੇ ਉਸ ਦਿਨ ਉਹਨੂੰ ਪੇਸ਼ ਹੋਣਾ ਪਊਗਾ। ਹੁਣ ਉਹ ਕੀ ਹੁੰਦਾ ਕੀ ਨਹੀਂ ਹੁੰਦਾ ਵਕਤ ਦੱਸੂਗਾ, ਪਰ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਵੀ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਕੰਗਣਾ ਨੇ ਦਿੱਤੀਆਂ ਵੀ ਮੂੰਹ ਨਾਲ ਹੀ ਗੰਢਾਂ। ਕਦੇ ਕਿਸੇ ਬਾਰੇ ਕੁਛ ਕਹਿਤਾ, ਕਦੇ ਕਿਸੇ ਬਾਰੇ ਕੁਛ ਕਹਿਤਾ, ਕਦੇ ਕਿਸੇ ਬਾਰੇ ਕੁਛ ਕਹਿਤਾ। ਹਮੇਸ਼ਾ ਉਹਦਾ ਕੋਈ ਨਾ ਕੋਈ ਟਿੰਡ 'ਚ ਕਾਨਾ ਪਿਆ, ਹਮੇਸ਼ਾ ਉਹਨੇ ਕੋਈ ਨਾ ਕੋਈ ਸਿਆਪੇ ਵਾਲੀ ਗੱਲ ਕੀਤੀ, ਤੇ ਉਹਨਾਂ ਦੇ ਵਿੱਚੋਂ ਇੱਕ ਪੰਗੇ ਵਾਲੀ ਗੱਲ ਇਹ ਆ ਤੇ ਜਿਹਦੇ ਕਰਕੇ ਹੁਣ ਉਹਨੂੰ ਅਦਾਲਤ ਦੇ ਚੱਕਰ ਲਾਉਣੇ ਪੈਂਦੇ ਆ।
ਜੀ, ਪਰ ਟਹਿਣਾ ਸਾਹਿਬ, ਅੱਗੇ ਤਾਂ ਇਹਦੀ ਉਹ ਭੈਣ ਜਿਹੜੀ ਰੰਗੋਲੀ, ਉਹ ਵੀ ਬਹੁਤ ਬੋਲਦੀ ਹੁੰਦੀ ਸੀ ਤੇ ਹੁਣ ਤਾਂ ਕਿਤੇ ਉਹ ਵੀ ਨਜ਼ਰ ਨਹੀਂ ਆ ਰਹੀ, ਸਫਾਈ ਦੇਣ ਲਈ ਉਹ ਵੀ ਨਹੀਂ ਆਈ ਮੂਹਰੇ ਹਾਲੇ ਤੱਕ।
ਦੇਖੋ ਚੰਗੀ ਗੱਲ ਹੈ, ਦੇਖੋ ਸਾਰਾ ਟੱਬਰ ਆ ਜਿਹੜਾ ਉਹ ਉਸ ਤੋਂ ਬਾਅਦ ਥੋੜਾ ਜਿਹਾ ਸੁਧਰਿਆ ਜਾਂ ਕਹਿ ਦਈਏ ਸਮਝਿਆ ਜਦੋਂ ਤੋਂ ਕੰਗਣਾ ਰਣੌਤ ਮੈਂਬਰ ਪਾਰਲੀਮੈਂਟ ਬਣੀ ਆ। ਉਸ ਤੋਂ ਪਹਿਲਾਂ ਜੋ ਮਨ ਦੇ ਵਿੱਚ ਜਿਹਨੇ ਆਉਂਦਾ ਹੁੰਦਾ ਸੀਗਾ ਉਹ ਸਾਰੇ ਉਵੇਂ ਕਰੀ ਗਏ, ਪਰ ਇਸ ਵੇਲੇ ਸਾਰਾ ਟੱਬਰ ਉਵੇਂ ਨਹੀਂ ਆ। ਸੋ ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਇਸ ਵੇਲੇ ਰੰਗੋਲੀ ਆ ਜਿਹੜੀ ਉਹ ਚੁੱਪ ਆ ਤੇ ਕੰਗਣਾ ਵੀ ਅੱਗੇ ਨਾਲੋਂ ਕਾਫੀ ਚੁੱਪ ਆ। ਪਰ ਗੱਲ ਜਿਹੜੀਆਂ ਬੀਤੇ ਦੇ ਵਿੱਚ ਉਹਨੇ ਗੱਲਾਂ ਕੀਤੀਆਂ ਤੇ ਉਹ ਬੀਤੇ ਦੇ ਵਿੱਚ ਕੀਤੀਆਂ ਗੱਲਾਂ ਦਾ ਹਰਜਾਨਾ ਤਾਂ ਭੁਗਤਣਾ ਪੈਣਾ ਹੀ ਆ। ਸੋ ਇਹ ਪੁਰਾਣਾ ਕੇਸ ਆ ਤੇ ਮੇਰਾ ਖਿਆਲ ਆ ਵੀ ਉਹਨੂੰ ਪਾਰਟੀ ਨੇ ਵੀ ਕਿਹਾ ਹੋਣਾ ਵੀ ਭਾਈ ਨਵੇਂ ਸਿਰੇ ਤੋਂ ਬੇਸਬੀਆਂ ਨਹੀਂ ਮਾਰਨੀਆਂ, ਜਿਹਦੇ ਕਰਕੇ ਸ਼ਾਇਦ ਉਹ ਘੱਟ ਮਾਰਦੀ ਆ।
ਜੀ ਟਹਿਣਾ ਸਾਹਿਬ, ਉਧਰ ਹੜ੍ਹ ਪ੍ਰਭਾਵਿਤ ਖੇਤਰਾਂ ਵੱਲ ਕਹਿੰਦੇ ਕਿ ਲੀਡਰਾਂ ਨੇ ਪੂਰੀ ਤਰ੍ਹਾਂ ਦੇ ਨਾਲ ਵਹੀਰਾਂ ਘੱਤੀਆਂ ਹੋਈਆਂ ਨੇ ਜੀ ਇਸ ਵੇਲੇ।
ਹਾਂ ਬਿਲਕੁਲ ਜੀ ਬਿਲਕੁਲ, ਲੀਡਰਾਂ ਨੇ ਪੂਰੀ ਤਰ੍ਹਾਂ ਵਹੀਰਾਂ ਘੱਤੀਆਂ ਪਈਆਂ ਆ। ਮੇਰੇ ਮੂਹਰੇ ਇੱਕ ਲਿਸਟ ਪਈ ਆ, ਰਿਪੋਰਟ ਪਈ ਆ ਵੀ ਕਿਸ ਤਰੀਕੇ ਦੇ ਨਾਲ ਤੇ ਲਗਾਤਾਰ ਜਿਹੜੇ ਆ ਵੱਖ-ਵੱਖ ਨੇਤਾ, ਕੇਂਦਰੀ ਨੇਤਾ ਜਿਹੜੇ ਉਹ ਵੀ ਇਸ ਵੇਲੇ ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ ਵੱਲ ਜਾ ਰਹੇ ਆ। ਲੰਘੇ ਕੱਲ ਕੇਂਦਰੀ ਮੰਤਰੀ ਜਾਰਜ ਕੁਰੀਅਨ, ਇਹਨਾਂ ਨੇ ਬਿਆਸ ਦਰਿਆ ਦਾ ਦੌਰਾ ਕੀਤਾ ਤੇ ਕੇਂਦਰੀ ਮੰਤਰੀ ਜਾਰਜ ਕੁਰੀਅਨ ਨੇ ਆਪਦੀ ਟੀਮ ਦੇ ਸਮੇਤ ਬਿਆਸ ਦੇ ਧੁੱਸੀ ਬੰਨ੍ਹ ਦਾ ਜਿਹੜਾ ਦੌਰਾ ਕੀਤਾ ਤੇ ਉਹਨਾਂ ਨੇ ਗਲੇਲੜਾ ਪਿੰਡ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਉਹਨਾਂ ਨੇ ਕਿਹਾ ਜੀ ਕਿ ਧੁੱਸੀ ਬੰਨ੍ਹ ਦੇ ਬਾਰੇ ਮੈਂ ਜਾਣਕਾਰੀ ਹਾਸਲ ਕੀਤੀ ਆ। ਇਸ ਤੋਂ ਬਾਅਦ ਇਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਆ। ਇਹ ਅਸਲ ਦੇ ਵਿੱਚ ਨਾ ਜਿਹੜੀ ਕੁੱਲ ਮਿਲਾ ਕੇ ਗੱਲ ਆ, ਇਹ ਜਾ ਕੇ ਜੁੜਦੀ ਤਾਰ ਕਿੱਥੇ ਹੈ? ਜੁੜਦੀ ਤਾਰ ਇਹ ਆ ਕਿ ਕਿਸ ਤਰੀਕੇ ਦੇ ਨਾਲ Punjab ਦੇ ਵਿੱਚ ਵਿਧਾਨ ਸਭਾ ਦੀਆਂ 1.5 ਸਾਲ ਬਾਅਦ ਆਉਣ ਵਾਲੀਆਂ ਵੋਟਾਂ ਦੇ ਵੱਲ ਇਹਨਾਂ ਦੀ ਨਿਗਾਹ ਟਿਕੀ ਹੈ ਸਭ ਦੀ। ਤੁਸੀਂ ਗੱਲ ਕਰ ਲਓ ਜੀ ਇਹਦੀ ਕੇਂਦਰੀ ਮੰਤਰੀਆਂ ਦੀ, ਭਾਵੇਂ ਕੱਲ ਬਘੇਲ ਸਾਹਿਬ ਆਏ ਸੀਗੇ, ਆ ਹੁਣ ਜਾਰਜ ਕੁਰੀਅਨ ਹੋਰੀ ਆਏ ਆ, ਇੱਥੇ ਸ਼ਿਵਰਾਜ ਸਿੰਘ ਚੌਹਾਨ ਆਏ, ਇੱਥੇ ਪ੍ਰਧਾਨ ਮੰਤਰੀ ਮੋਦੀ ਖੁਦ ਆਏ। ਮੈਂ ਤਾਂ ਇਹ ਸੋਚਦਾ ਸੀ, ਮੈਂ ਕਿਹਾ ਵੀ ਜੇ ਕਿਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ 4 4.5 ਸਾਲ ਪਏ ਹੁੰਦੇ ਤਾਂ ਸ਼ਾਇਦ ਇਹਨਾਂ ਨੂੰ ਇੰਨੇ ਗੇੜੇ ਤੇ ਗੇੜੇ ਲਾਉਣੇ ਵੀ ਨਾ ਪੈਂਦੇ, ਸ਼ਾਇਦ ਇਹ ਲਾਉਂਦੇ ਵੀ ਨਾ, ਇਹਨਾਂ ਨੂੰ ਲੱਗਣਾ ਸੀ ਵੀ ਭਾਈ ਉਦੋਂ ਤੱਕ ਲੋਕ ਭੁੱਲ ਜਾਂਦੇ ਹੁੰਦੇ ਆ। ਪਰ ਕਿਉਂਕਿ ਇਹ ਕੁਦਰਤੀ ਆਫਤ ਦੇ ਵਿੱਚੋਂ, ਹਾਂ ਲੋਕਾਂ ਦੇ ਹੋ ਸਕਦਾ ਕੰਮ ਕਰਨ ਦੀ ਇੱਛਾ ਵੀ ਜਾਗ ਪਈ ਹੋਵੇ, ਪਰ ਗੱਲ ਕੁੱਲ ਮਿਲਾ ਕੇ ਵੀ ਜਿਹੜੀ ਇਹ ਕੁਦਰਤੀ ਆਫਤ ਦੇ ਵਿੱਚੋਂ ਆਪਦੀ ਕੁਰਸੀ ਲੱਭਣ ਦੀ ਵੀ ਹੁੰਦੀ ਇੱਛਾ, ਸੋ ਉਹਦੇ ਲਈ ਗੇੜੇ ਤੇ ਗੇੜਾ ਵੱਜ ਰਿਹਾ। ਜੇ ਅੱਜ ਕੇਜਰੀਵਾਲ ਹੋਰੀ, ਮਨੀਸ਼ ਸਿਸੋਦੀਆ ਹੋਰੀ, ਰਾਹੁਲ ਗਾਂਧੀ ਹੋਰੀ, ਬਾਕੀ ਵੱਖ-ਵੱਖ ਕੇਂਦਰੀ ਨੇਤਾ ਲਗਾਤਾਰ ਆ ਜਾ ਰਹੇ ਆ, ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਇਹੀ ਆ ਵੀ ਭਾਈ ਆਪਾਂ ਕੁਝ ਨਾ ਕੁਝ ਕਰ ਡਿੱਗੀਏ, ਆਪਾਂ ਇਹਨਾਂ ਹੜ੍ਹਾਂ ਦੀ ਸਮੱਸਿਆ ਦੇ ਵਿੱਚੋਂ ਆਪਦੀ ਕੁਰਸੀ ਲੱਭ ਲਈਏ।
ਜੀ ਪਰ ਟਹਿਣਾ ਸਾਹਿਬ, ਹੁਣ ਮੌਜੂਦਾ ਹਾਲਾਤ ਕਿਹੋ ਜਿਹੇ ਨੇ ਜੀ, ਕੀ ਸਥਿਤੀ ਹੈ ਇਸ ਵੇਲੇ ਉਹਨਾਂ ਖੇਤਰਾਂ ਦੀ?
ਦੇਖੋ ਹਾਲਾਤ ਜਿਹੜੇ ਉਹ ਚਿੰਤਾਜਨਕ ਹੀ ਹੈ ਜੀ, ਹਾਲਾਤ ਦੇ ਵਿੱਚ ਤਾਂ ਕੋਈ ਸੁਧਾਰ ਨਹੀਂ ਹੈਗਾ, ਹਾਲਾਤ ਉਵੇਂ ਦੇ ਉਵੇਂ ਹੀ ਆ ਤੇ ਹਾਲਾਤ ਇੰਨੀ ਛੇਤੀ ਸੁਧਰਨੇ ਵੀ ਨਹੀਂ ਆ, ਇਹ ਵੀ ਗੱਲ ਪੱਕੀ ਆ, ਕਿਉਂਕਿ ਜਿਹੜਾ ਉੱਥੇ ਨੁਕਸਾਨ ਹੋ ਗਿਆ ਉਹਦੀ ਭਰਪਾਈ ਛੇਤੀ ਕਿਤੇ ਹੋਣੀ ਨਹੀਂ, ਉਹਦੀ ਭਰਪਾਈ ਕੁਝ ਹਜ਼ਾਰਾਂ, ਕੁਝ ਲੱਖਾਂ ਜਾਂ ਕੁਝ ਕਰੋੜਾਂ ਦੇ ਵਿੱਚ ਨਹੀਂ ਹੋ ਸਕਦੀ। ਇਹਦੇ ਲਈ ਸਮਾਂ ਲੰਮਾ ਚੌੜਾ ਚਾਹੀਦਾ, ਲੰਮੇ ਚੌੜੇ ਸਮੇਂ ਦੇ ਨਾਲ ਹੀ ਇਸ ਹਾਲਾਤ ਦੀ ਭਰਪਾਈ ਹੋ ਸਕਦੀ ਆ, ਨਹੀਂ ਤਾਂ ਜਿਸ ਤਰੀਕੇ ਦੇ ਨਾਲ ਉੱਥੇ ਬਦ ਤੋਂ ਬਦਤਰ ਹਾਲਾਤ ਹੋਏ ਪਏ ਆ। ਜਿਵੇਂ ਹੁਣ ਕੱਲ ਮੈਂ ਵੇਖੀ ਜੀ ਅਜਨਾਲਾ ਦੇ ਵੱਲ ਇੱਕ ਸਕੂਲ ਆ, ਉਹ ਸਕੂਲ ਦੀ ਸਫਾਈ ਦਾ ਕੰਮ ਆ ਜਿਹੜੇ ਉਹ ਕਰ ਰਹੇ ਜੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਤੇ ਉਹਨਾਂ ਦੀ ਬਾਕੀ ਟੀਮ ਦੇ ਮੈਂਬਰ। ਉਹ ਦੇਖ ਕੇ ਤਰਸ ਆਉਂਦਾ ਵੀ ਭਾਈ ਆ ਸਕੂਲ ਦੇ ਹਾਲ ਕੀ ਬਣ ਗਏ ਆ, ਸਕੂਲ ਦੇ ਵਿੱਚ ਹੋਇਆ ਕੀ ਪਿਆ, ਉਹਦੇ ਵਿੱਚ ਕਈ ਕਈ ਫੁੱਟ ਗਾਰ ਚੜੀ ਵੀ ਸਕੂਲ ਦੇ ਵਿੱਚ, ਤੇ ਸਾਰੇ ਲੋਕ ਆ ਜਿਹੜੇ ਮਿਲ ਕੇ ਉਸ ਸਕੂਲ ਦੀ ਸਫਾਈ ਦੇ ਲਈ ਕੰਮ ਕਰਨ ਲੱਗੇ ਆ। ਸੋ ਇਹ ਹਾਲਾਤ ਆ। ਦੂਜੀ ਗੱਲ ਇਹ ਆ ਵੀ ਭਾਈ ਸਰਕਾਰ ਇਹ ਕਹਿੰਦੀ ਵੀ ਛੇਤੀ ਤੋਂ ਛੇਤੀ ਤੇ ਪਹਿਲਾਂ ਆਪਾਂ ਸਕੂਲ ਆ ਜਿਹੜੇ ਉਹ ਸਾਫ਼ ਕਰੀਏ ਤੇ ਸਕੂਲ ਲੱਗਣੇ ਸ਼ੁਰੂ ਹੋਣ। ਤੇ ਗੰਦ ਹੀ ਉੱਥੇ ਇੰਨਾ, ਉਹੋ ਜਿਹਾ ਗੰਦ ਹੀ ਜਿਹੜਾ ਉਹ ਮਲਬਾ ਗਾਰ ਆ ਜਿਹੜੀ ਉਹ ਲੋਕਾਂ ਦੇ ਘਰਾਂ ਦੇ ਵਿੱਚ ਆ, ਉਹੀ ਦੁਕਾਨਾਂ ਦੇ ਵਿੱਚ ਆ, ਖੇਤਾਂ ਦੇ ਵਿੱਚ 5-5 6-6 7-7 ਫੁੱਟ ਇਸ ਵੇਲੇ ਰੇਤ ਆ। ਉੱਥੇ ਕਈ ਥਾਵਾਂ ਦੇ ਉੱਤੇ ਟਿੱਬਾ ਬਣ ਗਿਆ, ਕਿਸੇ ਥਾਂ ਦੇ ਉੱਤੇ ਡੂੰਘ ਪੈ ਗਈ ਆ। ਸੋ ਉਹਨਾਂ ਖੇਤਾਂ ਦੇ ਵਿੱਚੋਂ ਰੇਤ ਚੱਕਣੀ, ਖੇਤ ਪੱਧਰੇ ਕਰਨੇ, ਇਹਨਾਂ ਨੂੰ ਇੱਕ ਵਾਰ ਫਿਰ ਉਪਜਾਊ ਬਣਾਉਣਾ, ਇਹ ਬੜੀ ਚੁਣੌਤੀ ਵਾਲੀ ਗੱਲ ਹੈਗੀ ਆ।
ਜੀ ਟਹਿਣਾ ਸਾਹਿਬ, ਉਧਰ ਕੁਦਰਤ ਅਜੇ ਵੀ ਆਪਣਾ ਗੁੱਸਾ ਦਿਖਾ ਰਹੀ ਹੈ। ਉਹ ਕਹਿੰਦੇ ਦੇਹਰਾਦੂਨ ਦੇ ਵਿੱਚ ਬੱਦਲ ਫਟਿਆ ਜੀ ਤੇ ਕਈ ਮੰਦਰਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਭਰ ਗਿਆ ਜੀ।
ਹਾਂ ਬਿਲਕੁਲ ਜੀ, ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ। ਦੇਹਰਾਦੂਨ ਦੇ ਵਿੱਚ ਲੰਘੇ ਕੱਲ ਬੱਦਲ ਫਟਿਆ ਤੇ ਸਵੇਰੇ ਲਗਭਗ 5 ਵਜੇ ਦੇ ਕਰੀਬ ਕਰੀਬ ਬੱਦਲ ਫਟਿਆ ਤੇ ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ ਆ ਜਿਹੜੀ, ਉੱਥੇ ਕਈ ਹੋਰ ਹਿੱਸਿਆਂ ਦੇ ਵਿੱਚ ਵੀ ਰਾਤ ਦੇ ਵਿੱਚ ਬੱਦਲ ਫਟੇ ਆ ਤੇ ਉੱਥੇ ਤਬਾਹੀ ਮੱਚੀ ਆ। ਨਦੀਆਂ ਦੇ ਤੇਜ਼ ਵਹਾਅ ਦੇ ਕਰਕੇ ਇਮਾਰਤਾਂ, ਸੜਕਾਂ ਤੇ ਪੁਲ ਵਹਿ ਗਏ ਆ। 15 ਲੋਕਾਂ ਦੀ ਮੌਤ ਹੋ ਗਈ ਆ, 16 ਲੋਕ ਲਾਪਤਾ ਤੇ 900 ਤੋਂ ਵੱਧ ਲੋਕ ਪਹਾੜੀ ਰਾਜ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਫਸੇ ਆ। ਜ਼ਿਲ੍ਹਾ ਆਫਤ ਪ੍ਰਬੰਧਨ ਦਫ਼ਤਰ ਆ ਜਿਹੜਾ, ਉਹਨੇ ਇਹ ਗੱਲ ਕਹੀ ਹੈ ਵੀ ਸ਼ਸਤਰ ਧਾਰਾ, ਮਾਲਦੇਵਤਾ, ਸੰਤਲਾ ਦੇਵੀ ਤੇ ਦਲਾਨਵਾਲਾ ਆਫਤ ਦੇ ਕਰਕੇ ਸਭ ਤੋਂ ਵੱਧ ਪ੍ਰਭਾਵਿਤ ਹੋਏ ਆ। ਸੋ ਮਤਲਬ ਇਹ ਜੀ ਕਿ ਉੱਥੇ ਹੁਣ 15 ਲੋਕਾਂ ਦੀ ਮੌਤ ਦੀ ਖਬਰ ਆ ਗਈ ਆ। ਇੱਧਰ ਪਤਾ ਲੱਗਾ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਨੇ ਫਿਰ ਤਬਾਹੀ ਮਚਾਤੀ ਆ, 3 ਮੌਤਾਂ ਹੋ ਗਈਆਂ ਇੱਥੇ। ਮੰਡੀ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਜ਼ਮੀਨ ਖਿਸਕੀ ਆ, ਹੜ੍ਹ ਦੇ ਕਰਕੇ ਬੱਸ ਅੱਡਾ ਡੁੱਬ ਗਿਆ, ਕਈ ਬੱਸਾਂ ਰੁੜ੍ਹੀਆਂ। ਸੋ ਐਤਕੀ ਕੁਦਰਤ ਦੀ ਕਰੋਪੀ ਆ ਜਿਹੜੀ ਉਹ ਆਮ ਵਰਿਆਂ ਨਾਲੋਂ ਅਸੀਂ ਵੱਧ ਵੇਖੀ ਆ। ਆਮ ਤੌਰ ਦੇ ਉੱਤੇ ਚਲੋ ਮੀਂਹ ਪੈਂਦੇ ਹੁੰਦੇ ਆ, ਕਦੇ ਨਾ ਕਦੇ ਕੋਈ ਵਿਰਲੀ ਟਾਵੀਂ ਲੈਂਡ ਸਲਾਈਡਿੰਗ ਦੀ ਖਬਰ ਵੀ ਆਉਂਦੀ ਆ, ਕਦੇ ਕੋਈ ਨਾ ਕੋਈ ਖੱਡ ਦੀ ਨੁਕਸਾਨ ਦੀ ਖਬਰ ਵੀ ਆਉਂਦੀ ਆ, ਪਰ ਐਤਕੀ ਜਿਸ ਤਰੀਕੇ ਦੀਆਂ ਖਬਰਾਂ ਆਈਆਂ ਉਹਨਾਂ ਖਬਰਾਂ ਨੇ ਹੈਰਾਨ ਕਰਤਾ, ਉਹਨਾਂ ਖਬਰਾਂ ਨੇ ਪਰੇਸ਼ਾਨ ਕਰਤਾ ਵੀ ਕੁਦਰਤ ਦੀ ਕਰੋਪੀ ਇਸ ਰੂਪ ਦੇ ਵਿੱਚ ਵੀ ਹੁੰਦੀ ਆ, ਕੁਦਰਤੀ ਕਰੋਪੀ ਦੇ ਕਰਕੇ ਆਹ ਕੁਝ ਵੀ ਹੋ ਜਾਂਦਾ। ਸੋ ਐਤਕੀ ਬਹੁਤ ਦਿਲ ਕੰਬਾਊ ਖਬਰਾਂ ਆਈਆਂ, ਕਦੇ ਸ਼੍ਰੀਨਗਰ ਦੇ ਵੱਲੋਂ ਆ ਗਈ, ਕਦੇ ਉੱਤਰਾਖੰਡ ਦੇ ਵੱਲੋਂ ਆ ਗਈ, ਕਦੇ ਹਿਮਾਚਲ ਪ੍ਰਦੇਸ਼ ਦੇ ਕਿਸੇ ਖੇਤਰ ਦੇ ਵਿੱਚੋਂ ਆ ਰਹੀ ਆ, ਕਦੇ ਕਿਤੋਂ ਕਦੇ ਕਿਤੋਂ, ਇਹੋ ਜਿਹੀਆਂ ਖਬਰਾਂ ਨੇ ਝੰਜੋੜਤਾ। ਹੁਣ ਦੇਖੋ Punjab ਦੇ ਵਿੱਚ ਵੀ ਹੜ੍ਹ ਆ ਗਏ ਆ। ਮਤਲਬ ਇਹ ਵੀ ਕੁਦਰਤ ਦੀ ਕਰੋਪੀ ਨੇ ਐਤਕੀ ਬਹੁਤ ਨੁਕਸਾਨ ਕੀਤਾ ਜੀ।
ਜੀ ਟਹਿਣਾ ਸਾਹਿਬ, ਉੱਧਰ ਰਾਹੁਲ ਗਾਂਧੀ ਹੋਰਾਂ ਨੂੰ ਗੁਰਦੁਆਰੇ ਦੇ ਵਿੱਚ ਸਰੋਪਾ ਸਾਹਿਬ ਦੇਣ ਦੇ ਉੱਪਰ ਕਹਿੰਦੇ ਕਿ ਕਾਫੀ ਜ਼ਿਆਦਾ ਵਿਵਾਦ ਇਸ ਵੇਲੇ ਛਿੜਿਆ ਹੋਇਆ ਜੀ।
ਦੇਖੋ ਵਿਵਾਦ ਇਹ ਹਫ਼ਤਾ ਖੰਡ ਰਹੂਗਾ, ਉਸ ਤੋਂ ਬਾਅਦ ਗੱਲ ਆਈ ਗਈ ਹੋ ਜਾਂਦੀ ਹੁੰਦੀ ਆ। ਇਹ ਵਿਵਾਦ ਪਹਿਲਾਂ ਵੀ ਬੜੀ ਵਾਰ ਚੱਲਿਆ, ਜਾਂ ਤਾਂ ਸਿਰੋਪਾ ਦੇਣ ਵੇਲੇ ਸੋਚੋ ਤੇ ਜਾਂ ਫਿਰ ਦੇ ਕੇ ਵੀ ਨਾ ਸੋਚੋ, ਦੋ ਗੱਲਾਂ ਹੋਣੀਆਂ ਚਾਹੀਦੀਆਂ। ਕਿਉਂਕਿ ਦੇਖੋ ਜਿਨ੍ਹਾਂ ਨੇ ਸਰੋਪਾ ਦਿੱਤਾ ਜਾਂ ਤਾਂ ਉਹਨਾਂ ਨੂੰ ਹਦਾਇਤ ਨਹੀਂ ਹੋਈ, ਤੇ ਜਾਂ ਫਿਰ ਜੇ ਉਹਨਾਂ ਨੇ ਸਰੋਪਾ ਦੇਤਾ ਤੇ ਫਿਰ ਭਾਈ ਹੁਣ ਇਸ ਗੱਲ ਨੂੰ ਸਿਆਸੀ ਤੌਰ ਤੇ ਨਹੀਂ ਚੱਕਣਾ ਚਾਹੀਦਾ। ਕਿਉਂਕਿ ਦੇਖੋ ਉਹ ਆਇਆ ਜੀ ਰਾਹੁਲ ਗਾਂਧੀ ਇੱਥੇ Punjab ਦੇ ਵਿੱਚ, ਰਾਹੁਲ ਗਾਂਧੀ ਦੇ ਵੱਲੋਂ ਆ ਕੇ ਇੱਥੇ ਗੁਰਦਾਸਪੁਰ ਤੇ amritsar ਦੇ ਵੱਖ-ਵੱਖ ਖੇਤਰਾਂ ਦਾ ਦੌਰਾ ਕੀਤਾ ਗਿਆ। ਦੌਰਾ ਕਰਕੇ ਉਹਨੇ ਗੱਲਬਾਤ ਕਰਕੇ ਤੇ ਉਹ ਚਲਾ ਗਿਆ, ਪਰ ਉਹਨੂੰ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਤੇ ਪਤਾ ਲੱਗਾ ਜੀ ਸਰੋਪਾ ਦਿੱਤਾ ਗਿਆ। ਉਹ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੱਕ ਚਿੱਠੀਆਂ ਵੀ ਗਈਆਂ ਤੇ ਇਹ ਪਤਾ ਲੱਗਾ ਜੀ ਕਿ ਇਸ ਗੱਲ ਦੇ ਉੱਤੇ ਰੌਲਾ ਵੀ ਪੈ ਗਿਆ। ਤੇ ਇਹ ਪਤਾ ਲੱਗਾ ਜੀ ਕਿ ਹੁਣ ਐਡਵੋਕੇਟ ਧਾਮੀ ਨੇ ਇਹ ਗੱਲ ਕਹੀ ਆ ਵੀ ਇਹਨਾਂ ਦਾ ਪਰਿਵਾਰ, ਗਾਂਧੀ ਪਰਿਵਾਰ ਆ ਜਿਹੜਾ, ਉਹ ਤਾਂ ਹੈਗਾ ਜੀ ਨਸ਼ਿਆਂ ਦੇ ਮਾਮਲੇ ਦੇ ਵਿੱਚ, ਸੌਰੀ ਮੈਂ ਗਲਤ ਕਹਿ ਰਿਹਾ, ਉਹਨਾਂ ਨੇ ਗੱਲ ਕਹੀ ਆ ਕਿ ਗਾਂਧੀ ਪਰਿਵਾਰ ਆ ਜਿਹੜਾ ਇਹ ਤਾਂ ਹੈਗਾ ਜੀ 1984 ਕਤਲੇਆਮ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਉਹ ਕਹਿੰਦੇ ਜੀ ਕਿ ਇਹਨਾਂ ਨੂੰ ਸਰੋਪਾ ਦੇਣ ਦੀ ਕੋਈ ਤੁਕ ਨਹੀਂ ਸੀ ਬਣਦੀ। ਜਿਨ੍ਹਾਂ ਨੇ ਸਰੋਪਾ ਦਿੱਤਾ ਉਹ ਕਹਿੰਦੇ ਜੀ ਉਹਨਾਂ ਦੇ ਖਿਲਾਫ ਅਸੀਂ ਬਣਦੀ ਸਰਦੀ ਕਾਰਵਾਈ ਕਰਾਂਗੇ। ਉਹ ਹੁਣ ਸ਼੍ਰੋਮਣੀ ਕਮੇਟੀ ਆਪਦੇ ਮੁਲਾਜ਼ਮਾਂ ਦੇ ਉੱਤੇ ਕੀ ਕਾਰਵਾਈ ਕਰਦੀ ਆ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇਹ ਸਮੇਂ-ਸਮੇਂ ਦੇ ਉੱਤੇ ਇਦਾਂ ਆਵਾਜ਼ ਉੱਠਦੀ ਹੁੰਦੀ ਹੈ, ਸਮੇਂ-ਸਮੇਂ ਦੇ ਉੱਤੇ ਇਸ ਤਰੀਕੇ ਦੀ ਗੱਲਬਾਤ ਚੱਲ ਪੈਂਦੀ ਹੁੰਦੀ ਆ। ਉਹੀ ਗੱਲਬਾਤ ਐਤਕੀ ਹੁਣ ਚੱਲੀ ਆ। ਸੋ ਵੇਖਦੇ ਭਾਈ ਇਸ ਮਾਮਲੇ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕੀ ਮੋੜ ਆਉਂਦਾ। ਰਾਹੁਲ ਗਾਂਧੀ ਆਇਆ ਤੇ ਚਲਾ ਗਿਆ ਤੇ ਇਹ ਮਾਮਲਾ ਹੁਣ ਕਾਫੀ ਵੱਡਾ ਬਣਿਆ ਵੀ ਉਹਨੂੰ ਸਰੋਪਾ ਦਿੱਤਾ ਤਾਂ ਦਿੱਤਾ ਕਿਉਂ, ਉਹ ਸਰੋਪੇ ਦਾ ਹੱਕਦਾਰ ਨਹੀਂ ਹੈ ਜੀ, ਕਿਉਂਕਿ ਕਾਂਗਰਸ ਆ ਜਿਹੜੀ, ਖਾਸ ਕਰਕੇ ਗਾਂਧੀ ਪਰਿਵਾਰ ਆ ਜਿਹੜਾ, ਇਹ ਸਿੱਖਾਂ ਦਾ ਕਾਤਲ ਪਰਿਵਾਰ ਆ, ਇਹਨਾਂ ਦੇ ਰਾਜ ਦੇ ਵਿੱਚ ਬਹੁਤ ਕੁਝ ਹੋਇਆ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਇਹ ਗੱਲਾਂ ਹੋ ਰਹੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਸਿਆਸੀ ਪਾਰਟੀਆਂ ਵੱਲੋਂ ਕੇਂਦਰ ਨੂੰ ਜਥੇ ਭੇਜਣ ਸੰਬੰਧੀ ਅਪੀਲ ਵੀ ਕੀਤੀ ਜਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਉਹ ਸਿਆਸੀ ਪਾਰਟੀਆਂ ਨੇ ਇਹ ਅਪੀਲ ਕੀਤੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਜਿਹੜਾ ਐਤਕੀ ਜਥਾ ਨਹੀਂ ਭੇਜਣਾ ਇਹ ਫੈਸਲਾ ਕੀਤਾ ਹੈਗਾ, ਇਹ ਫੈਸਲਾ ਆਪਦਾ ਮੁੜ ਕੇ ਵਿਚਾਰਿਆ ਜਾਵੇ, ਕਿਉਂਕਿ ਆਪਣੇ ਸੂਬੇ ਦੇ ਦੇਸ਼ ਦੇ ਲੋਕ ਆ ਜਿਹੜੇ ਸਿੱਖ ਭਾਈਚਾਰਾ ਇਹ ਉੱਥੇ ਜਾਂਦਾ, ਹਰ ਸਾਲ ਜਾਂਦਾ ਤੇ ਉੱਥੇ ਨਨਕਾਣਾ ਸਾਹਿਬ ਦੇ ਵਿੱਚ ਜਾ ਕੇ ਤੇ ਉੱਥੇ ਨਤਮਸਤਕ ਹੁੰਦਾ ਤੇ ਐਤਕੀ ਵੀ ਜਾਣਾ ਚਾਹੁੰਦਾ ਸੀ ਭਾਈਚਾਰਾ, ਕਿਉਂਕਿ ਆਪਾਂ ਜਾਣਦੇ ਵੀ ਐਤਕੀ ਕੇਂਦਰ ਦੇ ਗ੍ਰਹਿ ਵਿਭਾਗ ਦੇ ਵੱਲੋਂ ਚਿੱਠੀ ਪਾ ਦਿੱਤੀ ਗਈ ਜੀ ਸ਼੍ਰੋਮਣੀ ਕਮੇਟੀ ਨੂੰ ਕਿ ਦੋਵਾਂ ਦੇਸ਼ਾਂ ਦੇ ਵਿੱਚ ਸੰਬੰਧ ਸੁਖਾਵੇਂ ਨਹੀਂ ਆ, ਇਸ ਕਰਕੇ ਐਤਕੀ ਆਪਾਂ ਟੀਮਾਂ ਜਿਹੜੇ ਜਥਾ ਨਹੀਂ ਭੇਜ ਸਕਦੇ। ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ ਜਿਹੜਾ ਜਾਂਦਾ ਹੁੰਦਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਮੱਥਾ ਟੇਕਣ, ਉਹ ਐਤਕੀ ਉਹ ਕਹਿੰਦੇ ਜੀ ਭੇਜਣ ਦੀ ਇਜਾਜ਼ਤ ਨਹੀਂ ਆ, ਕਿਉਂਕਿ ਸੰਬੰਧ ਖਰਾਬ ਆ ਤੇ ਇਧਰੋਂ ਗਏ ਹੋਏ ਜਥੇ ਨੂੰ ਸੁਰੱਖਿਆ ਦੀ ਜਿਹੜੀ ਆ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁੜ ਕੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਕਿਰਪਾ ਕਰਕੇ ਇਸ ਗੱਲ ਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ। ਉਹ ਕਹਿੰਦੇ ਜੀ ਜੇਕਰ ਇਸ ਵੇਲੇ ਇਹ ਹੋ ਸਕਦਾ ਜੀ ਕਿ ਅਸੀਂ ਭਾਈ ਕ੍ਰਿਕਟ ਦਾ ਮੈਚ ਕਰਵਾਉਂਦੇ ਆ ਤੇ ਫਿਰ ਭਾਈ ਇਸ ਗੱਲ ਦੇ ਉੱਤੇ ਵੀ ਗੌਰ ਹੋਣੀ ਚਾਹੀਦੀ ਆ ਵੀ ਭਾਈ ਜਿਹੜਾ ਸਾਡੀ ਸ਼ਰਧਾ ਭਾਵਨਾ ਤੇ ਸ਼ਰਧਾਲੂ ਆ ਜਿਹੜੇ ਉਹ ਜਾਣਾ ਚਾਹੁੰਦੇ ਆ। ਸੋ ਉਹਨਾਂ ਨੇ ਮੰਗ ਕੀਤੀ ਹੈ ਜੀ ਕਿ ਇੱਕ ਵਾਰ ਕੇਂਦਰ ਦੀ ਸਰਕਾਰ ਇਸ ਮਸਲੇ ਦੇ ਉੱਤੇ ਮੁੜ ਕੇ ਵਿਚਾਰ ਕਰੇ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਦੇ ਵਿੱਚ ਕਹਿੰਦੇ ਝੋਨੇ ਦੀ ਸਰਕਾਰੀ ਖਰੀਦ ਜਿਹੜੀ ਹੈ ਉਹ ਅੱਜ ਤੋਂ ਸ਼ੁਰੂ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, Punjab ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਦਾ ਸਿਲਸਿਲਾ ਅੱਜ ਤੋਂ ਸ਼ੁਰੂ ਹੋ ਗਿਆ ਤੇ ਇਹਦੇ ਵਿੱਚ ਹੁਣ ਵਿਰਲੀਆਂ ਟਾਵੀਆਂ ਹੀ ਆ, ਹਾਲੇ ਤਾਂ ਕੋਈ ਨਾ ਕੋਈ ਢੇਰੀ ਇੱਕ ਅੱਧੀ ਆਉਂਦੀ ਆ, ਕਿਉਂਕਿ ਐਤਕੀ ਤਾਂ ਝੋਨੇ ਦੀ ਫਸਲ ਬਰਬਾਦ ਵੀ ਬਹੁਤ ਹੋਈ ਆ। ਐਤਕੀ ਝੋਨੇ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਐਤਕੀ ਝੋਨਾ ਉਹਨਾਂ ਮੰਡੀਆਂ ਦੇ ਵਿੱਚ ਨਹੀਂ ਆਉਣਾ ਗਾ ਜਿੰਨਾ ਕਿ ਆਮ ਤੌਰ ਤੇ ਆਉਂਦਾ। ਜਦੋਂ ਲੱਖਾਂ ਏਕੜ ਫਸਲ ਬਰਬਾਦ ਹੋਈ ਆ, ਉਹਦੇ ਵਿੱਚੋਂ ਸਭ ਤੋਂ ਵੱਧ ਫਸਲ ਝੋਨੇ ਦੀ ਆ। ਸੋ ਐਤਕੀ ਉਹਨਾਂ ਝੋਨੇ ਦੀ ਆਮਦ ਦੀ ਸੰਭਾਵਨਾ ਨਹੀਂ ਆ, ਪਰ ਇੰਨੀ ਗੱਲ ਜ਼ਰੂਰ ਹੈ ਜੀ, Punjab ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਆ। ਪਹਿਲੇ ਦਿਨ ਮੰਡੀਆਂ ਦੇ ਵਿੱਚ 548 ਮੀਟ੍ਰਿਕ ਟਨ ਪਰਮਲ ਝੋਨਾ ਆਇਆ ਤੇ 83 ਮੀਟ੍ਰਿਕ ਟਨ ਵਿਕਿਆ। ਏ ਗ੍ਰੇਡ ਦੇ ਝੋਨੇ ਦੀ ਵਿਕਰੀ 2389 ਰੁਪਏ ਪ੍ਰਤੀ ਕੁਇੰਟਲ ਹੋਈ ਆ। ਸੋ ਇਹ ਹੌਲੀ ਹੌਲੀ ਆਮਦ ਵਧੂਗੀ। ਹਾਲੇ ਤਾਂ ਬਹੁਤ ਸਾਰੇ ਖੇਤਾਂ ਦੇ ਵਿੱਚ ਤੇ ਆਪਾਂ ਹਰਾ ਝੋਨਾ ਖੜਾ ਹੋਇਆ ਦੇਖਦੇ ਆ, ਤੇ ਜਿਹੜੇ ਥਾਵਾਂ ਤੇ ਹੈਗਾ ਝੋਨਾ ਠੀਕ ਆ, ਚੜ੍ਹਦੀ ਕਲਾ 'ਚ ਆ, ਉਹ ਵੀ ਮੇਰਾ ਖਿਆਲ ਹਾਲੇ 15-20 ਦਿਨ ਪੈਣਗੇ, ਹਾਲੇ ਧੁੱਪਾਂ ਦੀ ਲੋੜ ਹੈ ਜੀ।
ਜੀ ਟਹਿਣਾ ਸਾਹਿਬ, ਮਹਿੰਦਰ ਸਿੰਘ ਕੇਪੀ ਦੇ ਪੁੱਤ ਦੀ ਮੌਤ ਹੋ ਗਈ, ਇਹ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਆ ਉਹ ਸਾਹਮਣੇ ਆਈ ਸੀ। ਆਪਾਂ ਵੀ SadeAala radio ਦੇ ਉੱਪਰ ਇਸ ਖਬਰ ਦੀ ਸਾਂਝ ਪਾਈ ਸੀ ਤੇ ਕਹਿੰਦੇ ਕਿ ਹੁਣ ਪੁੱਤ ਦਾ ਸੰਸਕਾਰ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਬੜੇ ਆਪਾਂ ਜਾਣਦੇ ਕਿ ਦੁੱਖ ਦੀ ਖਬਰ ਆ ਤੇ ਮਹਿੰਦਰ ਸਿੰਘ ਕੇਪੀ ਬਹੁਤ ਵਧੀਆ ਨੇਤਾ, ਤੇ ਕਈ ਵਾਰੀ ਬੰਦੇ ਵੀ ਗੱਲ ਕਹਿੰਦੇ ਹੁੰਦੇ ਵੀ ਮਹਿੰਦਰ ਸਿੰਘ ਕੇਪੀ ਨੇਤਾ ਹੈ ਹੀ ਨਹੀਂ, ਕਿਉਂਕਿ ਬੰਦੇ ਸ਼ਰੀਫ ਆ, ਉਹਦੇ ਵਿੱਚ ਕੋਈ ਵਾਧੂ ਘਾਟਾ ਗੱਲ ਹੈ ਨਹੀਂ ਗੀ। ਉਹ ਇਹ ਨੀ ਗਾ ਵੀ ਭਾਈ ਕੋਈ ਇਧਰੋਂ ਕੋਈ ਤਿੱਕੜ ਮਿਲਾ ਲਿਆ ਤੇ ਉਹਨੂੰ ਮਾੜਾ ਕਹਿਤਾ, ਉਹਨੂੰ ਚੰਗਾ ਕਹਿਤਾ, ਉਹਨਾਂ ਦੇ ਵਿੱਚ ਬਲਵਿੰਗ ਹੈ ਨੀ ਗਾ। ਹੁਣ ਜਿਹੜੀ ਆਪਾਂ ਦੁੱਖ ਦੀ ਖਬਰ ਆਪਾਂ ਪਹਿਲਾਂ ਵੀ ਸਾਂਝੀ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਪੁੱਤ ਸੜਕ ਹਾਦਸੇ ਵਿੱਚ ਦੁਨੀਆ ਤੋਂ ਚਲਾ ਗਿਆ। 36 ਸਾਲਾ ਪੁੱਤ ਰਿਚੀ ਕੇਪੀ, ਤੇ ਕੱਲ ਉਹਦਾ ਸੰਸਕਾਰ ਕੀਤਾ ਗਿਆ। ਹਰ ਅੱਖ ਰੋਈ ਆ, ਹਰ ਅੱਖ ਨੂੰ ਦੁੱਖ ਹੋਇਆ, ਹਰ ਕੋਈ ਬੰਦਾ ਬਹੁਤ ਭਾਵੁਕ ਹੋਇਆ ਵੀ ਆ ਯਾਰ ਕੀ ਗੱਲ ਬਣ ਗਈ ਆ। ਤੇ ਹੁਣ ਜਿਹੜਾ ਉਹ ਪਰਿਵਾਰ ਆ ਜਿਨ੍ਹਾਂ ਦੀ ਗੱਡੀ ਦੇ ਨਾਲ ਇਹ ਹਾਦਸਾ ਵਾਪਰਿਆ ਸੀਗਾ, ਉਹ ਪਰਿਵਾਰ ਦੇ ਮੈਂਬਰ ਵੀ ਸਾਹਮਣੇ ਆਏ ਆ। ਉਹ ਕਹਿੰਦੇ ਵੀ ਸਾਡਾ ਕਸੂਰ ਕੋਈ ਨਹੀਂਗਾ ਤੇ ਪਹਿਲਾਂ CCTV ਕੈਮਰੇ ਸਾਰੇ ਦੇਖਣੇ ਚਾਹੀਦੇ ਆ ਵੀ ਭਾਈ ਗਲਤੀ ਆ ਜਿਹੜੀ ਉਹ ਕਿਸੇ ਤੋਂ ਵੀ ਹੋ ਸਕਦੀ ਆ, ਪਰ ਸਾਡੇ ਮੁੰਡੇ ਦੀ ਇਕੱਲੇ ਦੀ ਗਲਤੀ ਹੈ ਨਹੀਂਗੀ। ਉਹ ਹੁਣ ਪਰਿਵਾਰ ਬਚਾਅ ਦੇ ਵਿੱਚ ਆਪਣੇ ਬਿਆਨ ਦੇਣੇ ਸ਼ੁਰੂ ਕੀਤੇ ਉਹਨਾਂ ਨੇ। ਸੋ ਕੁੱਲ ਮਿਲਾ ਕੇ ਗੱਲ ਹੈ ਜੀ, ਕੱਲ ਨੂੰ ਕਿਹਨੂੰ ਸਜ਼ਾ ਕੀ ਮਿਲਦੀ ਵਕਤ ਦੱਸੂਗਾ, ਪਰ ਗੱਲ ਇਹ ਜੀ ਕਿ ਜਿਹੜਾ ਬੰਦਾ ਤੁਰ ਗਿਆ ਉਹ ਵਾਪਸ ਨਹੀਂ ਆਉਂਦਾ। ਤੇ ਉਮਰ ਦੇ ਇਸ ਪੜਾਅ ਦੇ ਉੱਤੇ ਮਹਿੰਦਰ ਸਿੰਘ ਕੇਪੀ ਦਾ ਜਿਵੇਂ ਲੱਕ ਟੁੱਟਿਆ, ਉਹ ਆਪਾਂ ਸਮਝ ਸਕਦੇ ਵੀ ਉਹਨਾਂ ਦੇ ਮਨ ਦੀ ਵਿਥਿਆ ਕੀ ਹੋਊਗੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹੁਣ Punjab ਦੇ ਵਿੱਚ ਮੌਸਮ ਕਿਵੇਂ ਹੈ? ਕਹਿੰਦੇ ਮੌਨਸੂਨ ਪੌਣਾਂ ਜਿਹੜੀਆਂ ਉਹ ਮੁੜ ਜਾਣੀਆਂ ਨੇ ਵਾਪਸ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਮੌਨਸੂਨ ਪੌਣਾਂ ਜਿਹੜੀਆਂ ਉਹ ਵਾਪਸ ਚੱਲ ਜਾਣੀਆਂ 20 ਤਰੀਕ ਨੂੰ, 20 ਸਤੰਬਰ ਨੂੰ ਮੌਨਸੂਨ ਪੌਣਾਂ ਨੇ ਵਾਪਸ ਚਲੇ ਜਾਣਾ। ਪਰ ਗੱਲ ਇਹ ਵੀ ਜਾਣ ਤੋਂ ਪਹਿਲਾਂ ਇਹ Punjab ਦੇ ਵਿੱਚ ਕਾਫੀ ਵਰ ਸਕਦੀਆਂ। ਅੱਜ, ਕੱਲ੍ਹ ਨੂੰ ਤੇ ਪਰਸੋਂ 3 ਦਿਨ Punjab ਦੇ ਵਿੱਚ ਕਾਫੀ ਮੀਂਹ ਦੱਸਿਆ ਗਿਆ। ਇਹ ਮੀਂਹ ਹੁਣ ਕਿੰਨਾ ਕੁ ਪੈਂਦਾ ਕਿੰਨਾ ਕੁ ਨਹੀਂ ਪੈਂਦਾ ਵਕਤ ਦੱਸੂਗਾ, ਪਰ Punjab ਦੇ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਇੱਕ ਵਾਰੀ ਫੇਰ ਕੀਤੀ ਗਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਕਿਵੇਂ ਹੈ ਜੀ, ਕੀ ਹਾਲ ਚਾਲ ਹੈ? ਜਿਹੜੇ ਹਾਲੇ ਵੀ ਗਾਇਕ ਨੇ, ਜਿਹੜੇ ਕਲਾਕਾਰ ਨੇ, ਉਹ ਹਾਲੇ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੇਵਾ ਕਰ ਰਹੇ ਨੇ ਜੀ?
ਹਾਂ ਬਿਲਕੁਲ ਜੀ ਬਿਲਕੁਲ, ਕਲਾਕਾਰ ਜਿਹੜੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੇਵਾ ਕਰ ਰਹੇ ਆ। ਚਲੋ ਚੰਗੀ ਗੱਲ ਆ ਜੀ, ਉਹਨਾਂ ਨੂੰ ਸੇਵਾ ਕਰਨੀ ਵੀ ਚਾਹੀਦੀ ਆ। ਆ ਜਿਹੜੀਆਂ ਫਿਲਮਾਂ ਹੜ੍ਹ ਦੇ ਕਰਕੇ ਅੱਗੇ ਪਾਈਆਂ ਸੀ, ਉਹਨਾਂ ਫਿਲਮਾਂ ਦੀਆਂ ਨਵੀਆਂ ਤਰੀਕਾਂ ਹੁਣ ਮਿੱਥੀਆਂ ਜਾਣ ਲੱਗੀਆਂ। ਚੰਗੀ ਗੱਲ ਹੈ ਜੀ। ਦੇਖੋ ਫਿਲਮਾਂ ਵੀ ਰਿਲੀਜ਼ ਹੋਣੀਆਂ ਚਾਹੀਦੀਆਂ, ਸਭ ਕੰਮ ਜ਼ਿੰਦਗੀ ਦੇ ਬਰਾਬਰ ਬਰਾਬਰ ਚੱਲਦੇ ਆ। ਤੇ ਕੋਈ ਫਿਲਮ ਜਿਵੇਂ ਆ ਚੱਲੋ ਬੁਲਾਵਾ ਆਇਆ ਹੈ ਫਿਲਮ, ਇਹ ਧਾਰਮਿਕਤਾ ਵਾਲੀ ਫਿਲਮ ਆ, ਇਹ ਮੇਰਾ ਖਿਆਲ ਆ ਵੀ 26 ਸਤੰਬਰ ਨੂੰ ਰਿਲੀਜ਼ ਹੋਣੀ ਆ। ਆ ਜਿਹੜੀ ਨਿੱਕਾ ਜ਼ੈਲਦਾਰ ਫਿਲਮ ਆ, ਉਹਦੀ ਵੀ ਤਰੀਕ ਤੈਅ ਹੋ ਗਈ ਨਵੀਂ। ਆ ਜਿਹੜੀ ਆ Punjabi ਆ ਗਏ ਹੋਏ ਫਿਲਮ ਵੀ ਆ ਗਈ ਆ। ਸੋ ਇਸ ਤਰੀਕੇ ਦੇ ਨਾਲ ਹੁਣ ਨਵੇਂ ਸਿਰੇ ਤੋਂ ਫਿਰ Punjabi ਫਿਲਮਾਂ ਜਿਹੜੀਆਂ ਇਹ ਰੀਸਕੈਜੂਅਲ ਹੋਈਆਂ ਜੀ।
ਜੀ, ਤੇ ਟਹਿਣਾ ਸਾਹਿਬ, ਵੈਸੇ ਇਸ ਵੇਲੇ ਲੋਕਾਂ ਦਾ ਧਿਆਨ ਜਿਹੜਾ ਉਹ ਜ਼ਿਆਦਾਤਰ ਤਾਂ ਹੜ੍ਹਾਂ ਵਾਲੇ ਪਾਸੇ ਹੈ। ਕੀ ਲੱਗਦਾ ਕਿ ਦੁਬਾਰਾ ਤੋਂ ਇੱਧਰਲੇ ਵਾਲੇ ਪਾਸੇ ਲੋਕਾਂ ਦਾ ਧਿਆਨ ਹੁਣ ਜਾਊਗਾ ਜੀ, ਮੁੜ ਜ਼ਿੰਦਗੀ ਲੀਹ ਦੇ ਉੱਪਰ ਆਜੂ?
ਦੇਖੋ ਜ਼ਿੰਦਗੀ ਤਾਂ ਲੀਹ ਦੇ ਉੱਤੇ ਆ ਜਾਣੀ ਆ, ਪਰ ਗੱਲ ਇਹ ਜੀ Punjabi ਫਿਲਮਾਂ ਦੇ ਵਿੱਚ ਹੈ ਕੀ, ਉਹਦੇ ਤੇ ਨਿਰਭਰ ਕਰਦੀ ਗੱਲ ਆ। ਵੈਸੇ ਉੱਦਾਂ ਵੀ ਜਦੋਂ ਹੁਣ ਆਹ ਹੜ੍ਹ ਵੀ ਆਏ ਆ ਤੇ ਆਪਾਂ ਸਾਡੇ ਵਿੱਚੋਂ ਕਈ ਲੋਕ ਹਿੰਦੀ ਫਿਲਮਾਂ ਵੀ ਵੇਖਦੇ ਆ, ਕੋਈ ਹੋਰ ਫਿਲਮਾਂ ਵੀ ਵੇਖਦਾ, ਪਰ ਗੱਲ ਇਹ ਕਿ ਅਸੀਂ ਨਾਟਕ ਵੀ ਵੇਖਦੇ ਆ, ਅਸੀਂ ਗਾਣੇ ਵੀ ਸੁਣਦੇ ਆ। ਹੁਣ ਇਹ ਤਾਂ ਹੈ ਨੀਗਾ ਵੀ ਭਾਈ ਬਿਲਕੁਲ ਹੀ ਸਾਰਾ ਕੁਝ ਆਪਾਂ ਬੰਦ ਕਰਤਾ। ਹੜ੍ਹ ਦੀ ਸਥਿਤੀ ਨਾਲ ਨਜਿੱਠਣਾ ਵੀ ਜ਼ਰੂਰੀ ਆ, ਪਰ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਨੋਰੰਜਨ ਵੀ ਜਾਰੀ ਰੱਖਣਾ। ਪਰ ਗੱਲ ਕੁੱਲ ਮਿਲਾ ਕੇ ਇਹ ਜੀ ਕਿ ਫਿਲਮ ਦੇ ਵਿੱਚ ਹੈ ਕੀ, ਅਸੀਂ ਫਿਲਮ ਕਿਉਂ ਦੇਖੀਏ, ਫਿਲਮ ਦੇ ਵਿੱਚ ਕੱਢਣ ਪਾਉਣ ਨੂੰ ਕੀ ਆ, ਇਹਦੇ ਉੱਤੇ ਗੱਲ ਜੁੜੀ ਹੋਈ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।